ਸੋ ਇੱਕ ਅਜਿਹੇ ਵਿਅਕਤੀ ਦੇ ਬਾਰੇ ਤੁਹਾਨੂੰ ਦੱਸਾਂਗੇ ਜਿਸ ਨੇ ਆਪਣੇ ਸ਼ਾਤਰ ਦਿਮਾਗ ਦੀ ਵਰਤੋਂ ਕਰਦਿਆਂ ਹੋਇਆਂ ਅੰਬਾਨੀ ਨੂੰ ਵੀ ਸੋਚੀ ਪਾ ਕੇ ਰੱਖ ਦਿੱਤਾ। ਬਕਾਇਦਾ ਉਸ ਦੇ ਖਿਲਾਫ ਹੁਣ ਜੀਓ ਹੌਟਸਟਾਰ ਦੇ ਪ੍ਰਬੰਧਕਾਂ ਦੇ ਵੱਲੋਂ ਗੁਜਰਾਤ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਅਤੇ ਉਸ ਵਿਅਕਤੀ ਨੂੰ ਫੜਨ ਦੇ ਲਈ ਗੁਜਰਾਤ ਪੁਲਿਸ ਦੀ ਟੀਮ ਬਕਾਇਦਾ ਪੰਜਾਬ ਦੇ ਜਲੰਧਰ ਵਿੱਚ ਪਹੁੰਚਦੀ ਹੈ, ਜਿੱਥੇ ਕਿ ਅਵਤਾਰ ਨਗਰ ਇਲਾਕੇ ਦੇ ਵਿੱਚ ਰਹਿੰਦੇ ਹੋਏ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਦਰਅਸਲ ਉਸ ਦੇ ਵੱਲੋਂ ਅਜਿਹਾ ਕੀ ਕੀਤਾ ਗਿਆ ਸੀ, ਉਹ ਵੀ ਤੁਹਾਨੂੰ ਦੱਸਾਂਗੇ ਕਿ ਜਿਸ ਕਰਕੇ ਜਿਹੜਾ ਕਿ ਅੰਬਾਨੀਆਂ ਨੂੰ ਸੋਚੀ ਪੈਣ ਦੇ ਲਈ ਮਜਬੂਰ ਹੋ ਗਿਆ। ਦਰਅਸਲ ਉਸਨੇ I T act ਦੀ ਉਲੰਘਣਾ ਕੀਤੀ ਸੀ ਅਤੇ ਉਸ ਦੇ ਵੱਲੋਂ ਜੀਓ ਹੌਟਸਟਾਰ ਦੀਆਂ ਵੀਡੀਓਜ਼ ਜੋ ਕਿ ਕਾਪੀਰਾਈਟ ਕੀਤਾ ਗਿਆ ਸੀ ਅਤੇ ਉਸ ਵੀਡੀਓਜ਼ ਦਾ ਇਸਤੇਮਾਲ ਕਰਕੇ ਉਸ ਦੇ ਵੱਲੋਂ ਆਪਣੇ ਐਪ ਦੇ ਉੱਪਰ ਡਾਊਨਲੋਡ ਕੀਤੀਆਂ ਜਾਂਦੀਆਂ ਸਨ ਅਤੇ ਫਿਰ ਉਹਨਾਂ ਵੀਡੀਓਜ਼ ਤੋਂ ਪੈਸੇ ਕਮਾਏ ਜਾਂਦੇ। ਜਦੋਂ ਇਸ ਦੀ ਭਿਣਕ ਜੀਓ ਹੌਟਸਟਾਰ ਦੇ ਪ੍ਰਬੰਧਕਾਂ ਨੂੰ ਲੱਗਦੀ ਹੈ ਤਾਂ ਉਹਨਾਂ ਵੱਲੋਂ ਇਸ ਮਾਮਲੇ ਨੂੰ ਲੈ ਕੇ ਗੁਜਰਾਤ ਪੁਲਿਸ ਤੱਕ ਪਹੁੰਚ ਕੀਤੀ ਜਾਂਦੀ ਹੈ ਤੇ ਹੁਣ ਉਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਦਾ ਨਾਮ ਜੋ ਹੈ ਮੁਹੰਮਦ ਮੁਰਤਜ਼ਾ ਅਲੀ ਦੱਸਿਆ ਜਾ ਰਿਹਾ। ਤੇ ਸਵੇਰ ਤੋਂ ਹੀ ਇਹ ਚਰਚਾਵਾਂ ਚੱਲ ਰਹੀਆਂ ਸਨ ਕਿ ਪਾਕਿਸਤਾਨੀ ਜਾਸੂਸ ਫੜਿਆ ਗਿਆ ਹੈ, ਪਰ ਅਜਿਹੀਆਂ ਖਬਰਾਂ ਗਲਤ ਨੇ। ਹਮਦਰਦ ਟੀਵੀ ਦੇ ਵੱਲੋਂ ਇਸ ਦੀ ਜਿਹੜੀ ਕਿ ਪੁਖਤਾ ਘੋਖ ਕੀਤੀ ਗਈ ਹੈਗੀ ਹੈ ਤੇ ਤੱਥਾਂ ਦੇ ਆਧਾਰ ਤੇ ਜਦੋਂ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕੀਤੀ ਗਈ ਤੇ ਭਾਰਗਵ ਕੈਂਪ ਦੇ ਵਿੱਚ ਥਾਣਾ ਮੁਖੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਖੁਲਾਸਾ ਕੀਤਾ ਕਿ ਗੁਜਰਾਤ ਪੁਲਿਸ ਦੀ ਟੀਮ ਪੰਜਾਬ ਦੇ ਜਲੰਧਰ ਦੇ ਵਿੱਚ ਪਹੁੰਚੀ ਸੀ ਅਤੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਵੀ ਕੀਤਾ ਗਿਆ, ਪਰ ਉਹ ਪਾਕਿਸਤਾਨੀ ਜਾਸੂਸ ਨਹੀਂ ਹੈ। ਉਸ ਵਿਅਕਤੀ ਦਾ ਨਾਮ ਮੁਹੰਮਦ ਮੁਰਤਜ਼ਾ ਅਲੀ ਹੈ, ਜਿਸ ਦੇ ਵੱਲੋਂ ਕਾਪੀਰਾਈਟ ਦੀ ਉਲੰਘਣਾ ਕੀਤੀ ਗਈ ਹੈ, I T act ਦੀਆਂ ਉਲੰਘਣਾ ਕੀਤੀ ਗਈ ਹੈ, ਜਿਸ ਦੇ ਤਹਿਤ ਹੁਣ ਵੱਖ-ਵੱਖ ਧਾਰਾਵਾਂ ਦੇ ਤਹਿਤ ਗੁਜਰਾਤ ਪੁਲਿਸ ਦੇ ਵੱਲੋਂ ਜੋ ਮਾਮਲਾ ਦਰਜ ਕੀਤਾ ਗਿਆ ਤੇ ਗੁਜਰਾਤ ਪੁਲਿਸ ਇਸੇ ਸਿਲਸਿਲੇ ਦੇ ਵਿੱਚ ਜਿਹੜਾ ਹੈਗਾ ਇੱਥੇ ਜਲੰਧਰ ਦੇ ਵਿੱਚ ਪਹੁੰਚੀ ਸੀ ਅਤੇ ਉਸ ਵਿਅਕਤੀ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਸੋ ਦੱਸਿਆ ਜਾ ਰਿਹਾ ਕਿ ਕਰੋੜਾਂ ਦੀ ਜਿਹੜੀ ਉਹ ਸੰਪਤੀ ਦਾ ਮਾਲਕ ਹੈ ਇਹ ਵਿਅਕਤੀ, ਜਿਸ ਨੂੰ ਹੁਣ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ। ਹੋਰ ਕੀ ਕੁਝ ਥਾਣਾ ਮੁਖੀ ਐਸਐਚਓ ਹਰਦੇਵ ਸਿੰਘ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ, ਆਓ ਸੁਣਦੇ ਹਾਂ।
ਉਹ ਸਾਡੇ ਕੋਲ ਕੱਲ੍ਹ ਹੈਲਪ ਵਾਸਤੇ ਆਏ ਸੀਗੇ ਕਿ ਸਾਨੂੰ ਪੁਲਿਸ ਹੈਲਪ ਚਾਹੀਦੀ। ਇੱਥੋਂ ਉਹਨਾਂ ਨੇ ਕੋਈ ਉੱਥੇ ਐਫ ਆਈ ਆਰ ਦਰਜ ਹੈ ਸਾਈਬਰ ਕ੍ਰਾਈਮ ਤਹਿਤ I T act ਦੀ ਤਿੰਨ ਸੌ ਉਨਾਸੀ, ਚਾਰ ਸੌ ਵੀਹ ਅਤੇ I T act plus copyright act, ਅਤੇ ਉਹਦੇ ਵਿੱਚ ਉਹ ਸਾਡੀ ਹੈਲਪ ਲੈਣ ਆਏ ਸੀਗੇ। ਅਤੇ ਫਿਰ ਉਹਨਾਂ ਨੇ ਉਸ ਇੱਕ ਇੱਥੋਂ ਕੋਈ ਮੁਰਤਜ਼ਾ ਅਲੀ ਨਾਮ ਦਾ ਬੰਦਾ ਇੱਥੇ ਅਵਤਾਰ ਨਗਰ ਰਹਿੰਦਾ ਸੀਗਾ, ਉਹਨੂੰ ਉਹ ਨਾਲ ਲੈ ਗਏ।
ਕੀ ਮਾਮਲਾ ਕੀ ਹੈ ਸਰ, ਦੱਸਿਆ ਉਹਨਾਂ ਨੇ?
ਮਾਮਲਾ ਸਰ ਉਹਨਾਂ ਦੇ ਦੱਸਣ ਮੁਤਾਬਕ ਕਿ ਇਹ ਕੋਈ ਉੱਥੇ ਕਾਪੀਰਾਈਟ ਐਕਟ ਦਾ ਮੁਕੱਦਮਾ ਦਰਜ ਹੈ ਕੋਈ, ਜਿਵੇਂ ਹੋਟਸਟਾਰ ਹੈ ਚੈਨਲ ਚੱਲਦੇ ਜਿਹਦੇ ਗੇਮਸ ਵਗੈਰਾ ਚੱਲਦੀਆਂ, ਅਤੇ ਉਹਦੀ ਉਹ ਕਾਪੀ ਕਰਕੇ ਅੱਗੇ ਉਹ ਸਬਸਕ੍ਰਾਈਬ ਕਰਾਉਂਦਾ ਸੀਗਾ ਅਤੇ ਉਹਦੇ ਉਹਨੂੰ ਉਹਦੇ ਅਕਾਊਂਟ 'ਚ ਪੈਸੇ ਆਉਂਦੇ ਸੀ। ਨਹੀਂ ਨਹੀਂ, ਜਿੰਨੀ ਮੈਨੂੰ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਉਹਨਾਂ ਮੁਤਾਬਕ, ਮੇਰੀ ਬਾਅਦ ਵਿੱਚ ਵੀ ਗੱਲ ਹੋਈ, ਕੋਈ ਜਸੂਸੀ ਟਾਈਪ ਵਾਲੀ ਕੋਈ ਗੱਲ ਨਹੀਂ, ਸਿਰਫ copyright act, I T act ਹੈ।
ਕੋਈ ਆਨਲਾਈਨ ਠੱਗੀ ਦਾ ਵੀ ਉਹਦੇ 'ਚ ਗੱਲ ਕੀਤੀ ਗਈ?
ਨਹੀਂ, ਔਨਲਾਈਨ ਠੱਗੀ ਨਹੀਂ ਹੈ, ਸਿਰਫ ਉਹ ਸਿਰਫ ਇਹੋ ਹੀ ਸੀਗਾ ਕਿ ਉਸ ਜਿਹੜਾ ਹੋਟਸਟਾਰ ਚੈਨਲ ਹੈ ਉਹਦੇ ਕਾਪੀ ਕਰਕੇ ਉਹਦੀ ਕੋਈ ਕੋਈ ਪਤਾ ਨਹੀਂ ਕੀ ਸਿਸਟਮ ਸੀਗਾ, ਉਹਦੇ ਮੁਤਾਬਕ ਉਹਨੂੰ ਉਹਦੇ ਖਿਲਾਫ ਐਫ I R ਦਰਜ ਹੈ ਕਿ ਉੱਧਰੋਂ ਚਲਾਉਂਦਾ।